ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ ਅੱਜ ਦੀ ਨਵੀਂ ਸਟੋਰੀ ਦੇ ਵਿੱਚ। ਨਵੀਂ ਸਟੋਰੀ ਦੇ ਵਿੱਚ ਅੱਜ ਤੁਹਾਨੂੰ ਇੱਕ ਐਸੀ ਸਟੋਰੀ ਸੁਣਾਵਾਂਗੇ ਕਿ ਇੱਕ ਐਸਾ ਸ਼ਖਸ ਹੈ ਜੋ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਜਾ ਕੇ ਪੁਲਿਸ ਦੇ ਹੱਥ ਲੱਗਿਆ। rape ਔਰ ਮਰਡਰ ਦਾ ਕੇਸ ਸੀ ਉਸ ਤੇ, ਔਰ rape ਔਰ ਮਰਡਰ ਦੇ ਕੇਸ ਦੇ ਵਿੱਚ ਉਹ ਇੰਨਾ ਲੰਮਾ ਟਾਈਮ ਪੁਲਿਸ ਦੀਆਂ ਅੱਖਾਂ ਤੋਂ ਦੂਰ ਰਿਹਾ ਕਿ ਉਹ ਜਦੋਂ ਬਾਨਵੇਂ ਸਾਲ ਦੀ ਉਮਰ ਹੋ ਗਈ ਤਾਂ ਉਦੋਂ ਪੁਲਿਸ ਦੇ ਹੱਥ ਲੱਗਿਆ। ਤਾਂ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਸਟੋਰੀ ਆਪਣੀ। ਅੱਜ ਦੀ ਸਟੋਰੀ ਹੈ ਬ੍ਰਿਟੇਨ ਦੀ, ਜੋ ਇੱਕ ਐਸਾ ਆਦਮੀ ਹੈ ਜਿਹਦੀ ਜਿਹਦਾ ਨਾਮ ਹੈ ਰੋਲੈਂਡ ਹੈਂਡਲੀ, ਜੋ ਜਿਹਦੀ ਉਮਰ ਲਗਭਗ ਤਕਰੀਬਨ ਬਾਨਵੇਂ ਸਾਲ ਦੀ ਹੈ। ਇਹ ਸ਼ੁਰੂਆਤੀ ਜੋ ਇਹਦੀ ਕਹਾਣੀ ਹੈ ਉਹ ਅਠਾਵਨ ਸਾਲ ਦੀ ਚ ਇਹ ਤੇ ਮੁਕੱਦਮਾ ਜੋ ਪੁਰਾਣਾ ਹੈਗਾ, ਉਹ ਅਠਾਵਨ ਸਾਲ ਪੁਰਾਣਾ ਮੁਕੱਦਮਾ ਹੈ, ਜਿਸ ਦੇ ਵਿੱਚ ਇਸ ਨੂੰ ਬ੍ਰਿਟਿਸ਼ ਪੁਲਿਸ ਨੇ ਪਹਿਲੇ ਕੋਸ਼ਿਸ਼ ਦੇ ਬਾਵਜੂਦ ਹੁਣ ਸੁਲਝਾ ਨਹੀਂ ਪਾਈ ਸੀਗੀ। ਤੇ ਅਠਾਵਨ ਸਾਲ ਪਹਿਲਾਂ ਜਦੋਂ ਇਸ ਤੇ ਮੁਕੱਦਮਾ ਹੋਇਆ ਸੀ ਤਾਂ ਇਹ ਫਰਾਰ ਹੋ ਗਏ ਸੀ ਉਸ ਟਾਈਮ। ਫਰਾਰ ਹੋਣ ਤੋਂ ਬਾਅਦ ਅਠਾਵਨ ਸਾਲ ਬਾਅਦ ਜਦੋਂ ਇਹ ਹੁਣ ਬ੍ਰਿਟਿਸ਼ ਪੁਲਿਸ ਦੇ ਹੱਥ ਲੱਗਿਆ ਹੈਗਾ, ਤਾਂ ਹੱਥ ਲੱਗਣ ਤੋਂ ਬਾਅਦ ਇਹਦਾ ਜੋ ਕੇਸ ਆ ਉਹ ਸੁਲਝਾਇਆ ਗਿਆ। ਤਾਜੁਬ ਦੀ ਗੱਲ ਇਹ ਹੈ ਵੀ ਜੋ ਇਹ ਕੇਸ ਹੈ ਉਹ ਬ੍ਰਿਟਿਸ਼ ਪੁਲਿਸ ਦੇ ਇਤਿਹਾਸ ਦੇ ਵਿੱਚ ਪਹਿਲਾ ਕੇਸ ਹੈ ਜੋ ਇੰਨਾ ਲੰਮਾ ਬਾਨਵੇਂ ਸਾਲ ਦੀ ਉਮਰ ਦੇ ਵਿੱਚ, ਪਹਿਲਾ ਕੇਸ ਐਸਾ ਜੋ ਅਠਾਵਨ ਸਾਲ ਦੀ ਉਮਰ ਦੇ ਵਿੱਚ ਸੁਲਝਾਇਆ ਜਾ ਰਿਹਾ। ਬ੍ਰਿਟਿਸ਼ ਦੂਰ ਵੀ ਨਹੀਂ ਸੀਗਾ, ਪੁਲਿਸ ਦੀਆਂ ਨਜ਼ਰਾਂ ਤੋਂ ਕੋਈ ਜ਼ਿਆਦਾ ਦੂਰ ਵੀ ਨਹੀਂ ਸੀ, ਆਪਣਾ ਕੋਈ ਭੇਸ ਬਦਲ ਕੇ ਇਹ ਰਹਿ ਰਿਹਾ ਸੀਗਾ। ਤਾਂ ਜਿਹੜੀ ਇਹਨੇ ਲੇਡੀ ਦਾ ਕਤਲ ਕੀਤਾ ਸੀ ਤੇ rape ਕੀਤਾ ਸੀਗਾ, ਉਹ ਦੋ ਮੀਲ ਦੋ ਸੌ ਮੀਲ ਦੂਰੀ ਤੇ ਦੇ ਘਰ ਤੋਂ ਦੋ ਸੌ ਮੀਲ ਦੂਰੀ ਤੇ ਰਹਿੰਦੀ ਸੀਗੀ। ਅਠਾਵਨ ਸਾਲ ਇਸ ਤਰੀਕੇ ਨਾਲ ਬੀਤ ਗਏ ਕਿ ਇਹ ਬੰਦੇ ਨੇ ਅੱਜ ਪੁਲਿਸ ਨੂੰ ਇੰਨਾ ਚਕਮਾ ਦਿੱਤਾ ਕਿ ਅਠਾਵਨ ਸਾਲ ਬੀਤ ਜਾਣ ਤੋਂ ਬਾਅਦ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਇਸ ਬੰਦੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਲੇਡੀਜ਼ ਦਾ ਨਾਮ ਸੀਗਾ ਜਿਹੜਾ ਲੁਈਸਾ ਡਨਕੀ, ਇਹ ਲੇਡੀਜ਼ ਦਾ ਨਾਮ ਸੀਗਾ, ਤੇ ਉਹ ਪਚੱਤਰ ਸਾਲ ਦੀ ਲੇਡੀਜ਼ ਦੇ ਲਗਭਗ ਉਮਰ ਦੀ ਸੀਗੀ। ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਹਿਲੇ ਜੋ ਪਤੀ ਸੀ ਉਹਨਾਂ ਤੋਂ ਡਿਵੋਰਸ ਹੋ ਕੇ ਉਹ ਅਲੱਗ ਰਹਿ ਰਹੀ ਸੀ। ਤਾਂ ਉਹ ਜੋ ਜੋ ਲੂਇਸ ਡਨ ਦੀ ਜੋ ਮੈਰਿਜ ਸੀ ਉਹ ਉੱਨੀ ਸੌ ਚਾਲੀ ਦੇ ਵਿੱਚ ਹੋਈ ਸੀ, ਤੇ ਉਹਦੇ ਹਸਬੈਂਡ ਉਹਦੇ ਹਸਬੈਂਡ ਦਾ ਨਾਮ ਐਡਵਿਨ ਸੀਗਾ, ਤੇ ਜਿਹਦੀ ਡੈਥ ਹੋਣ ਕਾਰਨ ਉਹ ਇੱਕ ਡੈਥ ਹੋਣ ਤੋਂ ਪਹਿਲਾਂ ਉਹ ਕਾਉਂਸਲਰ ਸੀਗਾ ਕਾਉਂਸਲਰ ਸੀ ਤੇ ਉੱਨੀ ਸੌ ਚਾਲੀ ਚ ਡੈਥ ਹੋ ਗਈ। ਉਸ ਤੋਂ ਬਾਅਦ ਲੁਈਸਾ ਨੇ ਦੂਸਰਾ ਵਿਆਹ ਕੀਤਾ, ਜਿਹਦਾ ਨਾਮ ਸੀਗਾ ਜੌਨ ਡਨ ਸੀਗਾ, ਤਾਂ ਉਹਦੀ ਵੀ ਮੌਤ ਜਿਹੜੀ ਹੈ ਉੱਨੀ ਸੌ ਸੱਠ ਦੇ ਵਿੱਚ ਹੋ ਜਾਂਦੀ ਹੈ। ਉੱਨੀ ਸੌ ਸੱਠ ਤੋਂ ਮੌਤ ਤੋਂ ਬਾਅਦ ਲੁਈਸਾ ਜਿਹੜੀ ਆ ਉਹ ਇਕੱਲੀ ਰਹਿੰਦੀ ਹੈ। ਇਕੱਲੀ ਰਹਿਣ ਤੋਂ ਬਾਅਦ ਉਹਦੇ ਪਤ- ਦੋ ਬੱਚੇ ਹੈ, ਉਹ ਜੋ ਦੋ ਬੱਚੇ ਆ ਉਹ ਉਹਦੇ ਤੋਂ ਦੂਰ ਰਹਿੰਦੇ ਹੈਗੇ। ਦੂਰ ਰਹਿਣ ਦੇ ਕਾਰਨ ਲੁਈਸਾ ਆਪਣੇ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ, ਔਰ ਉਹ ਜੋ ਬੱਚੇ ਸੀ ਉਹਨਾਂ ਦਾ ਲੁਈਸਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਉਹ ਪਹਿਲਾਂ ਹੀ ਇਸ ਤੋਂ ਦੂਰ ਰਹੇ ਸੀ। ਤਾਂ ਉੱਨੀ ਸੌ ਰੈਂਡਲੀ ਹੈ, ਰੈਂਡਲੀ ਜੋ ਮੈਂ ਤੁਹਾਨੂੰ ਜਿਹਦਾ ਨਾਮ ਦੱਸਿਆ ਹੈਗਾ, ਜਿਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ, ਇਹਦਾ ਨਾਮ ਸੀ। ਇਹ ਵਧੀਆ ਨੇਚਰ ਦਾ ਬੰਦਾ ਸੀਗਾ, ਤੇ ਇਹ ਜਦੋਂ ਉਹਨਾਂ ਦੇ ਪੜੋਸ 'ਚ ਜਾ ਕੇ ਰਹਿਣ ਲੱਗ ਗਿਆ ਤੇ।
ਅਠਾਈ ਜੂਨ ਉੱਨੀ ਸੌ ਸਤਾਹਠ ਨੂੰ ਇਹ ਜੋ ਲੇਡੀਜ਼ ਹੈ, ਇਹਦਾ ਕਤਲ ਹੋ ਜਾਂਦਾ ਹੈਗਾ। ਤੇ ਇਹ ਜੋ ਇਹਦੇ ਪੜੋਸੀ ਸੀਗੇ, ਉਹ ਬਹੁਤ ਜੋ ਲੁਈਸਾ, ਇਹਨੂੰ ਇੱਕ ਡਰਿੰਕ ਦੀ ਆਦਤ ਪੈ ਗਈ ਸੀ ਕਿ ਇਹ ਸ਼ਰਾਬ ਦੀ ਆਦੀ ਹੋ ਗਈ ਸੀ। ਲਗਾਤਾਰ ਪਚੱਤਰ ਸਾਲ ਦੀ ਉਮਰ ਦੇ ਵਿੱਚ ਵੀ ਫਿੱਟ ਪਈ ਸੀ, ਪਰ ਫਿਰ ਵੀ ਇਹ ਸ਼ਰਾਬ ਦੀ ਆਦੀ ਹੋ ਗਈ ਸੀ। ਤਾਂ ਇਹਦੇ ਪੜੋਸੀ ਸੀ ਜਿਹੜੇ, ਉਹ ਪੜੋਸੀ ਦੇਖਦੇ ਸੀਗੇ ਤੇ ਆਸ ਪੜੋਸ ਵਾਲਿਆਂ ਨੂੰ ਦੇਖਣ ਤੋਂ ਬਾਅਦ ਕੀ ਹੈ ਕਿ ਲੁਈਸਾ ਡਨ ਦੀ ਜਿਹੜੇ ਘਰ ਦੀ ਬਾਰੀ ਸੀਗੀ, ਉਹਦੇ ਵਿੱਚ ਜਦੋਂ ਪੈਰ ਰੱਖ ਕੇ ਜੋ ਕਾਤਲ ਸੀਗਾ ਲੰਘਿਆ, ਤਾਂ ਉਹ ਪੈਰ ਦੇ ਜਿਹੜਾ ਸੱਜਾ ਪੈਰ ਸੀਗਾ, ਉਹਦੇ ਨਿਸ਼ਾਨ ਉੱਤੇ ਛਪ ਗਏ। ਉਸ ਤੋਂ ਬਾਅਦ ਫੋਰੈਂਸਿਕ ਟੀਮ ਨੇ ਉਹਨੂੰ ਜਦੋਂ ਜਾਂਚ ਕੀਤੀ, ਉਹਦੇ ਫਿੰਗਰਪ੍ਰਿੰਟ ਵਗੈਰਾ ਮੈਚ ਕੀਤੇ, ਤਾਂ ਇੱਥੇ ਜੋ ਇਹਦੇ ਨੇੜੇ ਨੇੜੇ ਦੇ ਢਾਈ ਕਿਲੋਮੀਟਰ ਤੱਕ ਦੇ ਜਿੰਨੇ ਵੀ ਆਦਮੀ ਸੀ ਪੰਦਰਾਂ ਸਾਲ ਤੋਂ ਸੱਠ ਸਾਲ ਦੇ ਵਿੱਚ ਵਿੱਚ, ਉਹਨਾਂ ਦਾ ਸਭ ਦੇ ਹੱਥਾਂ ਦੇ ਔਰ ਪੈਰਾਂ ਦੇ ਫਿੰਗਰਪ੍ਰਿੰਟ ਸੀ, ਉਹ ਮੈਚ ਕੀਤੇ ਗਏ। ਉਹਦੇ ਵਿੱਚ ਲਗਭਗ ਉੱਨੀ ਹਜ਼ਾਰ ਲੋਕ ਸੀ ਜਿਨ੍ਹਾਂ ਦੇ ਫਿੰਗਰਪ੍ਰਿੰਟ ਮੈਚ ਕੀਤੇ ਗਏ, ਪਰ ਉਹਨਾਂ ਦੇ ਵਿੱਚੋਂ ਕਿਸੇ ਦਾ ਮੈਚ ਨਹੀਂ ਹੋਇਆ ਹੈਗਾ। ਉਸ ਤੋਂ ਬਾਅਦ ਇਦਾਂ ਹੀ ਇਹ ਸਿਲਸਿਲਾ ਚੱਲਦਾ ਰਿਹਾ ਤੇ ਹੌਲੀ ਹੌਲੀ ਟਾਈਮ ਬੀਤਦਾ ਗਿਆ। ਦਸ ਸਾਲ ਇਸ ਕੇਸ ਨੂੰ ਇਦਾਂ ਹੀ ਬੀਤ ਗਏ। ਦਸ ਸਾਲ ਬੀਤਣੇ ਕਾਰਨ ਇਹਦੇ ਵਿੱਚ ਹਜੇ ਤੱਕ ਕੋਈ ਜੋ ਸਬੂਤ ਸੀ, ਉਹ ਪੁਲਿਸ ਇਕੱਠੇ ਕਰ ਰਹੀ ਸੀ, ਅਜੇ ਤੱਕ ਜੋ ਕੋਈ ਵੀ ਮਾਮਲਾ ਸੁਲਝਿਆ ਨਹੀਂ ਸੀਗਾ। ਇਸ ਤੋਂ ਬਾਅਦ ਜੋ Crime ਦੇ ਟਾਈਮ ਤੇ ਜੋ ਵੀ ਇਹਨਾਂ ਨੂੰ ਇਨਵੈਸਟੀਗੇਸ਼ਨ ਵਾਸਤੇ ਜੋ ਐਵੀਡੈਂਸ ਮਿਲੇ ਸੀਗੇ, ਉਹਨੂੰ ਪੁਲਿਸ ਨੇ ਸੰਭਾਲ ਕੇ ਰੱਖ ਲਿਆ ਸੀਗਾ। ਸੰਭਾਲਣ ਤੋਂ ਬਾਅਦ ਉੱਨੀ ਸੌ ਸਤੱਤਰ ਦਾ ਟਾਈਮ ਆ ਗਿਆ ਸੀ, ਦਸ ਸਾਲ ਬੀਤ ਚੁੱਕੇ ਸੀ। ਦਸ ਸਾਲ ਬੀਤ ਜਿਹੜੀ ਲੁਈਸਾ ਡਨ ਸੀਗੀ, ਇਹ ਲਗਭਗ ਪੰਜਾਹ ਮੀਲ ਦੂਰ ਰਹਿੰਦੀ ਸੀਗੀ। ਪੰਜਾਹ ਮੀਲ ਦੂਰ ਰਹਿਣੇ ਕਰਕੇ ਇਹਦੇ ਘਰ ਤੋਂ ਜੋ ਪੰਜਾਹ ਮੀਲ ਦੂਰ, ਕਾਤਲ ਦੇ ਘਰ ਤੋਂ ਪੰਜਾਹ ਮੀਲ ਦੂਰ ਰਹਿੰਦੀ ਸੀਗੀ, ਤੇ ਉੱਥੇ ਵੀ ਓਲਡ ਲੇਡੀਆਂ ਕਾਫੀ ਰਹਿੰਦੀਆਂ ਸੀਗੀਆਂ, ਤਾਂ ਜਿਨ੍ਹਾਂ ਦੇ ਨਾਲ ਥੋੜਾ ਸਮਾਂ ਆਪਣਾ ਉਹਨਾਂ ਦੇ ਨਾਲ ਬਿਤਾ ਬਿਤਾਉਂਦੀ ਸੀਗੀ ਪਹਿਲਾਂ, ਇਹ ਕਤਲ ਤੋਂ ਪਹਿਲਾਂ ਥੋੜਾ ਸਮਾਂ ਉਹਨਾਂ ਦੇ ਨਾਲ ਪਹਿਲਾਂ ਬਿਤਾਉਂਦੀ ਸੀ। ਤਾਂ ਉਹਨਾਂ ਨੇ ਇਹਦੇ ਬਾਰੇ ਦੱਸਿਆ ਕਿ ਜੋ ਆਪਣੇ ਕਾਤਲ ਹੈ, ਇਹ ਲਗਭਗ ਪਹਿਲਾਂ ਵੀ ਇੱਕ ਦੋ ਵਾਰ ਇਹਦੇ ਘਰ ਆਇਆ ਸੀ। ਤੇ ਉਸ ਤੋਂ ਬਾਅਦ ਜਦੋਂ ਇਹਦੇ ਕਤਲ ਤੋਂ ਪਹਿਲਾਂ ਇਹਦੇ ਨਾਲ rape ਕੀਤਾ ਗਿਆ ਸੀ, rape ਕਰਨ ਤੋਂ ਬਾਅਦ ਜੋ ਇਹ ਪੂਰੀ ਰਿਪੋਰਟ ਸੀਗੀ, ਉਹ ਪਹਿਲਾਂ ਹੀ ਆ ਚੁੱਕੀ ਸੀਗੀ। ਤੇ ਇਸ ਦੌਰਾਨ ਫਿੰਗਰਪ੍ਰਿੰਟ ਸੀ ਜਿਹੜੇ ਤਫਤੀਸ਼ ਦੇ ਦੌਰਾਨ ਫਿੰਗਰਪ੍ਰਿੰਟ ਜਿਹੜੇ ਮੈਚ ਕਰਦੇ, ਆਖਰ ਪੁਲਿਸ ਉਹ ਸ਼ਖਸ ਤੱਕ ਪਹੁੰਚ ਜਾਂਦੀ ਹੈ, ਫਿੰਗਰਪ੍ਰਿੰਟ ਮੈਚ ਕਰਦੇ ਆ। ਰੈਲਨ ਹੈਲ ਜੋ ਰੈਨਲ ਹੈਡਲੀ ਹੈ, ਤੇ ਇਹਦੇ ਜਦੋਂ ਫਿੰਗਰਪ੍ਰਿੰਟ ਮੈਚ ਕਰਵਾਏ ਜਾਂਦੇ ਆ, ਜਦੋਂ ਇਹਨੂੰ ਅਰੈਸਟ ਕੀਤਾ ਜਾਂਦਾ ਤੇ ਫਿੰਗਰਪ੍ਰਿੰਟ ਮੈਚ ਕਰਵਾਉਣ ਤੋਂ ਬਾਅਦ, ਅਰੈਸਟ ਹੋਣ ਤੋਂ ਬਾਅਦ ਇਹ ਆਪਣਾ ਜੋ ਜੁਰਮ ਹੈ ਉਹ ਕਬੂਲ ਲੈਂਦਾ ਹੈਗਾ। ਕਬੂਲਣ ਤੋਂ ਬਾਅਦ ਇਹ ਜੋ ਅਦਾਲਤ ਹੈ, ਇਹਨੂੰ ਵੀਹ ਸਾਲ ਦਾ ਵੀਹ ਸਾਲ ਦੀ ਸਜ਼ਾ ਸੁਣਾਉਂਦੀ ਹੈ। ਵੀਹ ਸਾਲ ਦੀ ਸਜ਼ਾ ਸੁਣਾਉਣ ਤੋਂ ਬਾਅਦ ਇਹ ਜੋ ਬੰਦਾ ਹੈ, ਨਿਚਲੀ ਅਦਾਲਤ ਦੇ ਵਿੱਚ ਆਪਣੀ ਪਟੀਸ਼ਨ ਦਰਜ ਕਰਦਾ। ਪਟੀਸ਼ਨ ਦਰਜ ਕਰਨ ਤੋਂ ਬਾਅਦ, ਕਿਉਂਕਿ ਇਹਦੇ ਘਰ ਵਾਲੀ ਸੀ ਜੋ, ਉਹਦੇ ਨਾਲ ਵੀ ਪਹਿਲਾਂ ਤਾਂ ਇਹਦੀ ਮਾਨਸਿਕ ਸਥਿਤੀ ਸੀ, ਤੇ ਜਿਸ ਦੇ ਕਾਰਨ ਇਹਦੇ ਘਰ ਵਾਲੀ ਪਹਿਲਾਂ ਹੀ ਥੋੜੀ ਜਿਹੀ ਮਾਨਸਿਕ ਸਥਿਤੀ ਤੋਂ ਪਰੇਸ਼ਾਨ ਸੀਗੀ, ਤੇ ਉਹਨਾਂ ਨੇ ਇਹ ਜੋ ਸਜ਼ਾ ਸੀਗੀ, ਉਹਨੂੰ ਨਿਚਲੇ ਕੋਰਟ ਨੇ ਘਟਾ ਕੇ ਉਹਨੂੰ ਸਜ਼ਾ ਨੂੰ ਵੀਹ ਸਾਲ ਤੋਂ ਦੋ ਸਾਲ ਦੀ ਸਜ਼ਾ ਕਰਤੀ। ਦੋ ਸਾਲ ਦੀ ਸਜ਼ਾ ਇਹਨਾਂ ਨੇ ਜੋ ਫੈਸਲੇ ਨੂੰ ਚੈਲੰਜ ਕਰਦੇ ਦੋ ਸਾਲ ਦੀ ਸਜ਼ਾ ਕੀਤੀ ਸੀਗੀ, ਤੇ ਉਸ ਤੋਂ ਬਾਅਦ ਸ਼ਖਸ ਜਿਹੜਾ ਸੀਗਾ ਉਹ ਥੋੜਾ ਜਿਹਾ ਆਪਣੀ ਵਾਈਫ ਨੂੰ ਲੈ ਕੇ ਸਟ੍ਰਿਕ ਹੋ ਗਿਆ। ਸਟ੍ਰਿਕ ਹੋਣ ਤੋਂ ਬਾਅਦ ਇਹਨੇ ਕੀ ਕੀਤਾ ਕਿ ਜੋ ਦਿਮਾਗੀ ਹਾਲਤ ਸੀ ਇਹਦੀ ਵਾਈਫ ਦੀ, ਉਹ ਠੀਕ ਨਹੀਂ ਸੀਗੀ, ਉਸ ਨੂੰ ਜਰੀਆ ਬਣਾ ਕੇ ਇਹਨੇ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ। ਨਿਚਲੀ ਅਦਾਲਤ ਨੇ ਫੈਸਲੇ ਨੂੰ ਪਲਟਦੇ ਸਾਰ ਹੀ ਇਹਨਾਂ ਨੇ ਪਲਟ ਤਾਂ ਵੀਹ ਸਾਲ ਦੀ ਸਜ਼ਾ ਉਦੋਂ ਵੀ ਨਹੀਂ ਮਿਲੀ ਸੀ ਇਹਨੂੰ, ਤੇ ਵੀਹ ਸਾਲ ਦੀ ਸਜ਼ਾ ਉੱਨੀ ਸੌ ਇਕਹੱਤਰ ਦੇ ਵਿੱਚ ਇਹਨੂੰ ਸਜ਼ਾ ਮਿਲਦੀ ਹੈ। ਸੌਰੀ, ਉੱਨੀ ਸੌ ਇਕਹੱਤਰ ਦੀ ਸਜ਼ਾ ਨਹੀਂ ਮਿਲਦੀ ਇਹਨੂੰ ਇਹਨੂੰ ਜੋ ਸਜ਼ਾ ਮਿਲਦੀ ਹੈਗੀ, ਸਜ਼ਾ ਦੋ ਸਾਲ ਦੀ ਸਜ਼ਾ ਮਿਲਦੀ ਹੈ। ਦੋ ਸਾਲ ਦੀ ਸਜ਼ਾ ਤੋਂ ਬਾਅਦ ਇਹ ਸਜ਼ਾ ਕੱਟਣ ਤੋਂ ਬਾਅਦ ਜੇਲ੍ਹ ਤੋਂ ਬਾਹਰ ਆ ਜਾਂਦਾ ਤੇ ਆਪਣੇ ਘਰ ਦੇ ਵਿੱਚ ਹੀ ਬਤੀਤ ਰਹਿੰਦਾ ਹੈਗਾ ਤੇ ਕੋਈ ਜ਼ਿਆਦਾ ਬਾਹਰ ਅੰਦਰ ਘੱਟ ਹੀ ਜਾਂਦਾ ਸੀਗਾ। ਇਹ ਜੋ ਇਹ ਮਾਮਲਾ ਸੀਗਾ, ਇਹਦੇ ਵਿੱਚ ਇਹਨੂੰ ਦੋ ਸਾਲ ਦੀ ਸਜ਼ਾ ਕਤਲ ਹੋ ਰਿਹਾ ਹੈਗਾ ਉਸ ਦਿਨ ਕਿ ਇਹਦੇ ਜੋ ਨਿਊਜ਼ ਪੇਪਰ ਹੈ ਉਹ ਗੇਟ ਦੇ ਉੱਤੇ ਹੀ ਪਿਆ ਸੀ ਨਿਊਜ਼ ਪੇਪਰ ਦਾ, ਕਿਉਂਕਿ ਇਹ ਰੂਟੀਨ ਦੇ ਵਿੱਚ ਰੋਜ਼ਾਨਾ ਟਾਈਮ ਨਾਲ ਉੱਠਣ ਵਾਲੀ ਲੇਡੀਜ਼। ਫਿਰ ਪੜੋਸੀਆਂ ਦਾ ਕਹਿਣਾ ਇਹ ਸੀ ਕਿ ਜੋ ਲੂਇਸ ਡਨ ਹੈ, ਇਹਦੇ ਘਰ 'ਚ ਰਾਤ ਚੀਕ ਦੀ ਆਵਾਜ਼ ਸੁਣੀ ਇਹਨਾਂ ਨੇ ਤੇ ਫਿਕਰ ਹੋਈ ਤਾਂ ਇਹ ਦਰਵਾਜ਼ੇ ਤੇ ਪਹੁੰਚੇ। ਜਦੋਂ ਦਰਵਾਜ਼ਾ ਅੰਦਰੋਂ ਇਹਨਾਂ ਦਾ ਬੰਦ ਸੀਗਾ। ਦਰਵਾਜ਼ਾ ਜਦੋਂ ਇਹਨਾਂ ਨੇ ਮੌਕੇ ਤੇ ਪੁਲਿਸ ਟੀਮ ਨੂੰ ਬੁਲਾਈ, ਜਦੋਂ ਮੌਕੇ ਤੇ ਪੁਲਿਸ ਟੀਮ ਨੇ ਦਰਵਾਜ਼ਾ ਖੋਲ੍ਹ ਕੇ ਅੰਦਰ ਦਾਖਲ ਹੋਇਆ ਤਾਂ ਬੈੱਡਰੂਮ ਤੇ ਜੋ ਲਹੂ ਲੁਹਾਨ ਜੋ ਇਹਦੀ ਬੋਡੀ ਪਈ ਸੀਗੀ, ਲੂਇਸ ਦੀ ਬੋਡੀ ਜਿਹੜੀ ਉਹ ਪਈ ਸੀਗੀ, ਲਹੂ ਲੁਹਾਨ ਹੋਈ ਪਈ ਸੀਗੀ। ਉਸ ਤੋਂ ਬਾਅਦ ਇਹਨਾਂ ਦਾ ਗਲਾ ਘੋਟ ਕੇ ਇਹਨੂੰ ਮਾਰ ਦਿੱਤਾ ਗਿਆ ਸੀਗਾ ਤੇ ਕੁਛ ਇਸ ਤਰੀਕੇ ਦਾ ਵੀ ਕੋਈ ਘਟਨਾ ਹੀ ਨਹੀਂ ਸੀਗੀ ਕਿ ਹੋਈ ਨਹੀਂ ਸੀਗੀ, ਲੁੱਟ ਖੋਹ ਵੀ ਕੋਈ ਨਹੀਂ ਸੀਗੀ ਇਸ ਤਰੀਕੇ ਦੀ। ਤੇ ਪਚੱਤਰ ਸਾਲ ਦੀ ਲੇਡੀ ਆਪਣੇ ਆਪ ਨੂੰ ਥੋੜ੍ਹਾ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਇਹਨੇ, ਪਰ ਪਹਿਲਾਂ ਇਹਦੇ ਨਾਲ ਜ਼ਬਰਦਸਤੀ ਕਰਕੇ ਇਹਦਾ rape ਕੀਤਾ ਗਿਆ। rape ਕਰਨ ਤੋਂ ਬਾਅਦ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੌਤ ਦੇ ਘਾਟ ਉਤਾਰਨ ਤੋਂ ਬਾਅਦ ਪੁਲਿਸ ਨੇ ਲਿਜਾ ਕੇ ਡੈੱਡ ਬੋਡੀ ਦਾ ਜੋ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਤਾਂ ਆਸ ਪੜੋਸ ਦੇ ਵਿੱਚ ਇਹਨਾਂ ਦੇ ਪੁਲਿਸ ਨੇ ਇਹਦੀ ਜਾਣਕਾਰੀ ਇਕੱਠਾ ਕਰਨੀ ਸ਼ੁਰੂ ਕੀਤੀ। ਗੱਲ ਸੀਗੀ ਉੱਨੀ ਸੌ ਸਤਾਹਠ ਦੀ ਗੱਲ ਸੀ ਤੇ ਉੱਨੀ ਸੌ ਸਤਾਹਠ ਦੇ ਵਿੱਚ ਜਦੋਂ ਡੀਐਨਏ ਦੇ ਵੀ ਏਡੀ ਤਕੜੀ ਉਦੋਂ ਟੈਕਨੋਲੋਜੀ ਨਹੀਂ ਸੀਗੀ, ਤਾਂ ਤਲਾਸ਼ੀ ਲੈਣ ਤੋਂ ਬਾਅਦ ਇਹਨਾਂ ਨੇ ਘਰ ਦਾ ਸਾਰਾ ਸੁਰਾਗ ਤੇ ਨਾਮ ਸਿਰਫ ਕੋਈ ਚੀਜ਼, ਇੱਕ ਚੀਜ਼ ਮਿਲੀ ਇਹਨਾਂ ਨੂੰ ਘਰ ਦੀ ਵਿੰਡੋ ਦੇ ਵਿੱਚ ਸੱਜੇ ਹੱਥ ਦਾ ਨਿਸ਼ਾਨ ਮਿਲਿਆ। ਨਿਸ਼ਾਨ ਮਿਲਣ ਤੋਂ ਬਾਅਦ ਖੂਨ ਲੱਗਿਆ ਹੋਇਆ ਸੀਗਾ ਤਾਂ ਪੁਲਿਸ ਨੇ ਉਹ ਰਿਸਰਚ ਕੀਤਾ ਉਹਦਾ। ਜਦੋਂ ਰਿਸਰਚ ਜੋ ਟੈਸਟ, ਲੁਈਸਾ ਦਾ ਕੋਈ ਰਿਸ਼ਤੇਦਾਰ ਸੀਗਾ ਔਰ ਜਿਹਨੂੰ ਇਹ ਗੱਲ ਦਾ ਪਤਾ ਲੱਗਿਆ ਕਿ ਵੀਹ ਸਾਲ ਦੀ ਸਜ਼ਾ ਨੂੰ ਘਟਾ ਕੇ ਦੋ ਸਾਲ ਦੀ ਸਜ਼ਾ ਕਰ ਦਿੱਤੀ ਗਈ, ਤਾਂ ਉਹਨੇ ਜੋ ਇਹਦੀ ਪਟੀਸ਼ਨ ਸੀਗੀ ਜੋ ਦੁਬਾਰਾ ਕੋਰਟ ਦੇ ਵਿੱਚ ਦਰਜ ਕੀਤੀ। ਦਰਜ ਕਰਨ ਤੋਂ ਦੁਬਾਰਾ ਦਰਜ ਕਰਨ ਤੋਂ ਬਾਅਦ ਜੋ ਲੰਬੇ ਸਮੇਂ ਤੋਂ ਜੋ ਕੇਸ ਪੈਂਡਿੰਗ ਪਿਆ ਸੀਗਾ, ਉਹ ਉਸ ਟਾਈਮ ਤਰੱਕੀ ਨਹੀਂ ਸੀਗੀ। ਉਸ ਟਾਈਮ ਜੋ ਡੀਐਨਏ ਵਗੈਰਾ ਜੋ ਲੂਇਸ ਨੇ ਇਸ ਦੇ ਨਾਲ ਕਰਲੇ, ਜੋ ਲੂਇਸ ਦੇ ਲੂਇਸ ਡੈਲ ਦੇ ਕੇਸ ਦੇ ਨਾਲ ਰਿਲੇਟਡ ਜੋ ਵੀ ਡਾਕੂਮੈਂਟ ਸੀਗੇ, ਜੋ ਐਵੀਡੈਂਸ ਸੀਗੇ, ਉਹਨਾਂ ਨੂੰ ਸੰਭਾਲ ਕੇ ਰੱਖਿਆ ਗਿਆ ਸੀਗਾ। ਤੇ ਸੰਭਾਲ ਕੇ ਰੱਖਣ ਤੋਂ ਬਾਅਦ ਇਹਨਾਂ ਨੂੰ ਇੱਕ ਜ ਲੰਮੇ ਟਾਈਮ ਤੋਂ ਬਾਅਦ ਇਹ ਜੋ ਪਟੀਸ਼ਨ ਦਰਜ ਕੀਤੀ ਗਈ ਸੀ, ਤਾਂ ਪਟੀਸ਼ਨ ਦਰਜ ਕਰਨ ਤੋਂ ਬਾਅਦ ਇਹ ਕੇਸ ਦੁਬਾਰਾ ਖੁੱਲ੍ਹਿਆ ਤੇ ਜਦੋਂ ਕਿਸੇ ਅਫਸਰ ਨੇ ਕੇਸ ਨੂੰ ਦੁਬਾਰਾ ਸਟੱਡੀ ਕੀਤਾ, ਦੁਬਾਰਾ ਸਟੱਡੀ ਕਰਨ ਤੋਂ ਬਾਅਦ ਇਹ ਕੇਸ ਦੀ ਜਦੋਂ ਅਠਾਵਨ ਸਾਲ ਬੀਤ ਜਾਣ ਤੋਂ ਬਾਅਦ ਇਹ ਕੇਸ ਦੀ ਸਟੱਡੀ ਹੋਈ, ਸਟੱਡੀ ਹੋਣ ਤੋਂ ਬਾਅਦ ਇਹ ਕੇਸ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਦੁਬਾਰਾ ਓਪਨ ਹੋਇਆ, ਦੁਬਾਰਾ ਓਪਨ ਹੋਣ ਤੋਂ ਬਾਅਦ ਇਹ ਕੇਸ ਦੀ ਟਰਾਇਲ ਜੋ ਦੁਬਾਰਾ ਸਟਾਰਟ ਹੋਈ, ਦੁਬਾਰਾ ਟਰਾਇਲ ਸਟਾਰਟ ਹੋਣ ਤੋਂ ਬਾਅਦ ਤਫਤੀਸ਼ ਹੋ ਗਈ ਸ਼ੁਰੂ ਤੇ ਜੋ ਜੋ ਇਹਨਾਂ ਦੇ ਵਿੱਚ ਐਵੀਡੈਂਸ ਸੀਗੇ ਇਹਨਾਂ ਕੋਲੇ, ਉਹ ਐਵੀਡੈਂਸ ਇਹਨਾਂ ਨੇ ਸਾਰੇ ਪੇਸ਼ ਕੀਤੇ। ਡੀਐਨਏ ਸਬੂਤ ਜੋ ਵੀ ਇਹਨਾਂ ਕੋਲੇ ਮਿਲੇ ਸੀ, ਉਹ ਸਾਰੇ ਇਹਨਾਂ ਨੇ ਜਮ੍ਹਾਂ ਕੀਤੇ। ਡੀਐਨਏ ਨੂੰ ਜਦੋਂ ਇਹਨਾਂ ਨੇ ਅਠਾਵਨ ਸਾਲ ਬਾਅਦ ਦੇਖਿਆ ਕਿ ਇਹਨਾਂ ਨੇ ਤੇ ਉਹ ਜੋ ਡੀਐਨਏ ਔਰ ਜੋ ਇਹਨਾਂ ਨੂੰ ਉਸ ਟਾਈਮ ਉਥੋਂ ਕੱਪੜਾ ਮਿਲਿਆ ਸੀਗਾ ਜਿਸ ਦੇ ਨਾਲ ਲਹੂ ਦੇ ਵਿੱਚ ਲੱਥਪੱਥ ਸੀਗੀ ਲੂਈਸਾ ਡਨ, ਤਾਂ ਐਕਸਪਰਟ ਨੇ ਉਹਦੇ ਵਿੱਚ ਜਦੋਂ ਇਹਨਾਂ ਨੇ ਲੂਈਸਾ ਡਨ ਦੀ ਇੱਕ ਅਨਨੋਨ ਸ਼ਖਸ ਦੇ ਨਾਲ ਫੋਨ ਤੇ ਗੱਲ ਹੁੰਦੀ ਹੈ, ਫੋਨ ਤੇ ਗੱਲ ਹੋਣ ਤੋਂ ਬਾਅਦ ਪ੍ਰੋਫਾਈਲ ਨੂੰ ਪੂਰਾ ਚੈੱਕ ਕੀਤਾ ਜਾਂਦਾ। ਪ੍ਰੋਫਾਈਲ ਨੂੰ ਚੈੱਕ ਕਰਨ ਤੋਂ ਬਾਅਦ ਜੋ ਹੈਨਰੀ ਹੈ, ਹੈਨਰੀ ਨੂੰ ਦੁਬਾਰਾ ਫਿਰ ਕੋਰਟ ਟ੍ਰਾਇਲ ਵਾਸਤੇ ਸੱਦਿਆ ਗਿਆ। ਟ੍ਰਾਇਲ ਦੇ ਵਿੱਚ ਜਦੋਂ ਹੈਨਰੀ ਨੇ ਸਜ਼ਾ ਦਾ ਜੋ ਹੈਨਰੀ ਦੀ ਸਜ਼ਾ ਸੀਗੀ, ਉਹ ਵੀਹ ਸਾਲ ਦੀ ਬਜਾਏ ਉਹਨੇ ਆਪਣੀ ਪਤਨੀ ਦਾ ਬਹਾਨਾ ਦੇ ਕੇ ਦੋ ਸਾਲ ਦੀ ਕਰਵਾ ਲਈ ਸੀਗੀ, ਤਾਂ ਉਹ ਸਜ਼ਾ ਦੁਬਾਰਾ ਜੋ ਅਠਾਵਨ ਸਾਲ ਬਾਅਦ, ਤਾਂ ਉਹ ਵੀਹ ਸਾਲ ਦੀ ਸਜ਼ਾ ਜੋ ਅਠਾਵਨ ਸਾਲ ਤੋਂ ਬਾਅਦ ਦੁਬਾਰਾ ਹੈਨਰੀ ਰਡਲ ਹੈਨਰੀ ਨੂੰ ਸੁਣਾਈ ਗਈ ਹੈ। ਉਹ ਸ਼ਖਸ ਨੇ ਜੋ ਰਡਲ ਹੈਨਰੀ ਹੈ, ਉਹਦੇ ਦੁਬਾਰਾ ਉਹਨੂੰ ਡੀਐਨਏ ਵਗੈਰਾ ਮੈਚ ਕਰਕੇ ਉਹਨੂੰ ਹੁਣ ਜੋ ਇਸ ਟਾਈਮ ਜੋ ਉਹਦੀ ਉਮਰ ਹੈ, ਉਹ ਵੀ ਜੋ ਹੈਨਰੀ ਹੈਨਰੀ ਡੈਨਲ ਆ, ਉਹਦੀ ਵੀ ਉਮਰ ਲਗਭਗ ਸੱਤ ਨੱਬੇ ਸਾਲ ਤੋਂ ਉੱਪਰ ਹੈ। ਨੱਬੇ ਸਾਲ ਤੋਂ ਉੱਪਰ ਜੋ ਉਮਰ ਹੈ ਉਹਦੀ, ਤਾਂ ਹੁਣ ਉਹਨੂੰ ਵੀਹ ਸਾਲ ਦੀ ਸਜ਼ਾ ਹੋਈ ਹੈ। ਤਾਂ ਵੀਹ ਸਾਲ ਦੀ ਸਜ਼ਾ ਤੋਂ ਬਾਅਦ ਹੁਣ ਉਹਨੇ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਲੂਈਸਾ ਦੇ ਕਤਲ, rape ਦੀ ਜੋ ਵੀ ਇਹਨਾਂ ਦੀ ਵਾਰਦਾਤ ਸੀ, ਸਾਰੀ ਨੂੰ ਉਹਨੇ ਕਬੂਲਤਾ। ਪਹਿਲੇ ਕੀਤਾ ਸੀ, ਪਰ ਪਹਿਲਾਂ ਉਹਨੇ ਆਪਣੀ ਜੋ ਪਤਨੀ ਦਾ ਬਹਾਨਾ ਦੇ ਕੇ ਜੋ ਰਿਪੋਰਟ ਸੀਗੀ ਦਰਜ ਕਰਕੇ ਉਹਨੇ ਦੋ ਸਾਲ ਜੋ ਵੀਹ ਸਾਲ ਦੀ ਸਜ਼ਾ ਨੂੰ ਕਟਵਾ ਕੇ ਦੋ ਸਾਲ ਦੀ ਕਰਵਾ ਲਈ ਸੀ ਔਰ ਉਸ ਦੀ ਜਦੋਂ ਸਜ਼ਾ ਦੁਬਾਰਾ ਵੀਹ ਸਾਲ ਦੀ ਹੋ ਗਈ ਹੈ ਤੇ ਹੁਣ ਉਹ ਇਸ ਟਾਈਮ ਉਹ ਜੇਲ੍ਹ ਦੇ ਵਿੱਚ ਹੈ। ਤੇ ਜੋ ਲੰਬਾ ਟਾਈਮ ਲੱਗਿਆ, ਅਠਾਵਨ ਸਾਲ ਲੱਗੇ, ਕਾਨੂੰਨ ਤੋਂ ਕੁਝ ਛੁਪ ਨਹੀਂ ਸਕਦਾ ਤੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਪੁਲਿਸ ਨੇ ਕਾਰਵਾਈ ਕੀਤੀ ਹੈ ਕਿ ਅਠਾਵਨ ਸਾਲ ਦੇ ਪੈਂਡਿੰਗ ਪਏ ਕੇਸ ਨੂੰ ਦੁਬਾਰਾ ਖੋਲ੍ਹਿਆ ਤੇ ਖੋਲ੍ਹ ਕੇ ਉਹਨੂੰ ਜੋ ਲੂਇਸ ਡਨ ਸੀ, ਉਹਨੂੰ ਨਿਆਂ ਜੋ ਨਿਆਂ ਵਿਵਸਥਾ ਉਹਦੀ ਬਣਦੀ ਸੀਗੀ, ਉਸ ਦੇ ਹਿਸਾਬ ਨਾਲ ਉਹਨੂੰ ਨਿਆਂ ਦਵਾਇਆ ਗਿਆ। ਤੇ ਅੱਜ ਦੀ ਕਹਾਣੀ ਆਪਣੀ ਇਹੀ ਸੀਗੀ ਤੇ ਉਮੀਦ ਕਰਦਾ ਕਿ ਸਾਰਿਆਂ ਨੂੰ ਪਸੰਦ ਆਈ ਹੋਊਗੀ। ਧੰਨਵਾਦ। ਅਗਰ ਆਪਣੀ।